ਹਾਂਜੀ, ਵੀ ਮਤਲਬ ਜਿਵੇਂ ਹੱਥਾਂ ਨਾਲ ਝੋਨਾ ਲਾਇਆ ਹੁੰਦਾ ਐਵੇਂ ਲਾਵੇ।
ਹਾਂਜੀ ਹਾਂਜੀ, ਐਵੇਂ ਚੱਲਣਾ ਇਹਨੇ ਜੀ।
ਮਤਲਬ ਇਹ ਇਸ ਕਰਕੇ ਇੱਥੇ ਖੁੱਲ ਗਈ ਬੀਜਤਾ, ਉਦੋਂ ਬਾਅਦ ਇੱਥੇ ਖੁੱਲ ਗਈ ਬੀਜਤਾ, ਉਦੋਂ ਬਾਅਦ ਇੱਥੇ ਖੁੱਲ ਗਈ ਬੀਜਤਾ।
ਹਾਂਜੀ ਹਾਂਜੀ
ਕਿਸਾਨ ਵੀਰੋ, ਜਿਹੜੀ ਆਹ ਮਸ਼ੀਨ ਤੁਸੀਂ ਦੇਖ ਰਹੇ ਆ ਨਾ, ਇਹ ਅਸਲ ਦੇ ਵਿੱਚ ਪੰਜਾਬ ਦੀ ਕਿਸਾਨੀ ਦੀ ਪਾਣੀ ਲਈ ਲੋੜ ਆ। ਬੀ ਬੀ ਸੀ ਐਗਰੋ ਵਾਲਿਆਂ ਤੇ ਆਇਆ ਮੈਂ, ਪਹਿਲਾਂ ਵੀ ਇਸ ਮਸ਼ੀਨ ਦੀ ਬਹੁਤ ਸਾਰੀ ਐਡਵਰਟਾਈਜ਼ਮੈਂਟ ਕਰ ਰਿਹਾ, ਕਰ ਵੀ ਚੁੱਕਿਆ ਤੇ ਕਰੂੰਗਾ ਵੀ ਅੱਗੇ, ਕਿਉਂਕਿ ਇਹ ਮਸ਼ੀਨ ਅਸਲ ਦੇ ਵਿੱਚ ਪੰਜਾਬ ਦੀ ਕਿਸਾਨੀ ਲਈ ਇੱਕ ਬਹੁਤ ਚੰਗਾ ਸੁਨੇਹਾ ਕਿ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਪਾਣੀ ਵੀ ਬਚਾ ਕੇ ਦੇ ਜਾਂਗੇ, ਤੇ ਜਿਹੜਾ ਝੋਨਾ ਸਾਡੀ ਸਾਡਾ ਪਾਣੀ ਨੂੰ ਖਾਣ ਤੋਂ ਬਾਅਦ ਵੀ ਸਾਡਾ ਇੰਨਾ ਫੇਵਰੇਟ ਤਾਂ ਬਣਿਆ ਹੋਇਆ ਕਿਉਂਕਿ ਸਾਡੇ ਪੱਲੇ ਪੈਸੇ ਆ ਜਿਹੜਾ ਉਹ ਝੋਨਾ ਹੀ ਪਾਉਂਦਾ। ਤਾਂ ਬਾਈ ਹੋਣਾ ਨੇ, ਕੁਲਜੀਤ ਹੋਣਾ ਨੇ ਇਹਦਾ ਇੱਕ ਬਹੁਤ ਕਮਾਲ ਦਾ ਵਿਕਲਪ ਲੱਭਿਆ, ਜਿਹੜੀ ਸਿੱਧੀ ਬਿਜਾਈ ਇੱਕ ਵਾਰ ਆ ਕੇ ਫੈਲ ਕੇ ਉਸ ਤੋਂ ਬਾਅਦ ਕਿਸਾਨਾਂ ਨੇ ਨਕਾਰਤਾ ਸੀ ਕਿ ਨਹੀਂ ਹੱਥ ਦੀ ਬਿਜਾਈ ਵਰਗੀ ਰੀਸ ਨਹੀਂ, ਤਾਂ ਉਹਨੂੰ ਦੁਬਾਰਾ ਜੋ ਕਮੀਆਂ ਸੀ ਸਾਰੀਆਂ ਕੱਢ ਕੇ ਤੁਹਾਡੇ ਸਾਹਮਣੇ ਮਸ਼ੀਨ ਪੇਸ਼ ਆ ਸੱਜਣੋ। ਤੁਹਾਨੂੰ ਦਿਖਾ ਦੇਣਾ ਕਿ ਅੱਜ ਇਹਦੀ ਕਿਉਰਿਓਸਿਟੀ ਇੰਨੀ ਬਣ ਚੁੱਕੀ ਆ। ਆਜੋ ਮਾੜਾ ਜਿਹਾ ਦਿਖਾ ਦਿਆਂ ਕਿ ਕਿਸ ਲੈਵਲ ਤੇ ਇਹ ਮਸ਼ੀਨਾਂ ਬਣ ਰਹੀਆਂ, ਕਿਸ ਲੈਵਲ ਤੇ ਮਸ਼ੀਨਾਂ ਵਿਕ ਰਹੀਆਂ ਆ। ਜੋ ਵੀ ਮਸ਼ੀਨ ਤੁਹਾਨੂੰ ਬਣੀਆਂ ਪਈਆਂ ਦਿਖਦੀਆਂ, ਇਹਨਾਂ 'ਚ ਕੋਈ ਮਸ਼ੀਨ ਐਵੇਂ ਨਹੀਂ ਵੀ ਤੁਸੀਂ ਹੁਣੇ ਆ ਕੇ ਲੈ ਜਾਓਗੇ, ਇਹ ਸਾਰੀਆਂ ਐਡਵਾਂਸ ਬੁਕਿੰਗ ਦੀਆਂ ਬਣ ਰਹੀਆਂ। ਮਤਲਬ ਤੁਸੀਂ ਇਹ ਦੇਖੋ, ਇੱਥੇ ਪਈਆਂ ਫਾਲੀਆਂ ਜਾਂ ਇੱਧਰ ਹੁੰਦੀ ਪਾਊਡਰ ਕੋਟਿੰਗ ਨੂੰ ਤੁਸੀਂ ਵੇਖ ਕੇ ਅੰਦਾਜ਼ਾ ਲਾ ਸਕਦੇ ਆ ਵੀ ਆਹ ਇੱਕ ਇੱਕ ਫਾਲਾ ਜਿਹੜਾ ਬਣਿਆ ਹੋਇਆ ਇਹ ਵਿਕਿਆ ਹੋਇਆ, ਇੱਕ ਇੱਕ ਖੁਰਨੀ ਜਿਹੜੀ ਬਣੀ ਪਈ ਆ ਉਹ ਵਿਕੀ ਹੋਈ ਖੁਰਨੀ।
ਹਾਂਜੀ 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 ਹਾਂਜੀ
ਐਵੇਂ ਹੈ ਨਾ ਬਾਈ? ਪਹਿਲਾਂ ਤਾਂ ਮੁਬਾਰਕਾਂ ਸੱਜਣਾ ਇਸ ਗੱਲ ਲਈ ਬਹੁਤ ਵੱਡੀਆਂ ਵੱਡੀਆਂ ਤੈਨੂੰ ਕਿ ਤੁਸੀਂ ਇਹ ਕੰਮ ਆ ਜਿਹੜਾ ਇਹ ਪੰਜਾਬੀਆਂ ਦੀ ਇੱਕ ਆਸ ਦੀ ਕਿਰਨ ਬਣ ਗਏ।
ਹਾਂਜੀ ਨਾ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂ,
ਸਾਡੇ ਨਿੱਕੇ ਜਿਹੇ ਸੱਦੇ ਤੇ ਇੱਕ ਤਾਂ ਪਹਿਲਾਂ ਤੁਹਾਡੇ ਬੇਨਤੀ ਕਰ ਕੀਤੀ ਆ ਤੇ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰੀ ਆ, ਤੇ ਤੁਹਾਡੇ ਕਾਰਨ ਹੀ ਜ਼ਿਮੀਂਦਾਰ ਤੱਕ ਇਹ ਪਹੁੰਚਦਾ ਕਰ ਸਕਦੇ ਸੀ ਆਪਾਂ, ਵੈਸੇ ਨਹੀਂ ਸੀ ਹੋ ਸਕਦਾ।
ਨਹੀਂ ਨਹੀਂ ਜਿਉਂਦੇ ਰਹੋ। ਆਜੋ ਮਾੜਾ ਜਿਹਾ ਹੁਣ ਆਪਾਂ ਟੈਕਨੀਕਲੀ ਦਿਖਾ ਦਈਏ ਇੱਕ ਚੀਜ਼। ਮੈਂ ਆਹ ਟਰੈਕਟਰ ਦੀ ਕਹੂੰਗਾ ਵੀ ਥੋੜੀ ਜਿਹੀ ਆਪਾਂ ਲੈਫਟ ਚੱਕ ਕੇ ਦਿਖਾ ਦਈਏ ਬਾਈ, ਇਹਦੇ ਵਿੱਚ ਪੇਟੈਂਟ ਕੀ ਆ ਤੁਹਾਡਾ?
ਹਾਂਜੀ,
ਕਿਉਂਕਿ ਡੀਐਸ
ਇਹ ਉਹ ਅੱਗੇ ਅੱਗੇ ਲਿਖੇ ਪਏ ਲੋਗੋ ਉਹਨਾਂ ਤੇ ਨਾ।
ਇੱਕ ਹੈਗੀ ਅੱਗੇ, ਚਲੋ ਆਜੋ, ਇਹ ਆ ਨਵੀਂ ਆ।
ਹਾਂਜੀ ਹਾਂਜੀ ਹਾਂਜੀ, ਇਹ ਨਵੀਂ ਆ, ਉਹ ਅੱਗੇ ਸਟਿੱਕਰਾਂ 'ਚ ਤਿਆਰ ਆ ਮਸ਼ੀਨ ਜਾਣ ਵਾਲੀ।
ਚਲੋ ਚਲੋ ਸਟਿੱਕਰਾਂ ਵਾਲੀ ਤੇ ਸਟਿੱਕਰਾਂ ਵਾਲੀ ਤੇ ਚੱਲਦੇ ਆ। ਚਲੋ ਸਟਿੱਕਰਾਂ ਵਾਲੀ ਤੇ ਚੱਲਦੇ ਆ। ਇਹਦੇ ਡੀਐਸਆਰ ਤਾਂ ਬਾਈ ਹੈਗੀ ਹੋਈ ਆ, ਕੰਪਨੀਆਂ ਬਣਾਉਂਦੀਆਂ, ਇਹਦੇ 'ਚ ਤੁਹਾਡਾ ਪੇਟੈਂਟ ਕੀ ਆ?
ਹਾਂਜੀ ਹਾਂਜੀ, ਆਪਾਂ ਜੀ ਜਿਵੇਂ ਡੀ ਐਸ ਆਰ ਸੀਗੀਆਂ ਪਹਿਲਾਂ ਮਸ਼ੀਨਾਂ ਡਾਇਰੈਕਟ ਬਿਜਾਈ ਕਰਦੇ ਆ, ਤੇ ਉਹਦੇ ਨਾਲ ਜ਼ਿਮੀਂਦਾਰ ਨੂੰ ਵਧੀਆ ਤਰੀਕੇ ਜਰਮੀਨੇਸ਼ਨ ਹਰ ਖੇਤ ਵਿੱਚ ਹਰ ਕੋਨੇ ਤੇ ਇੱਕੋ ਜਿਹਾ ਨਹੀਂ ਸੀ ਆਉਂਦਾ, ਤੇ ਆਪਾਂ ਇਹ ਪੇਟੈਂਟ ਕਰਾਇਆ ਸੀਗਾ ਵੀ ਇਹ ਮਸ਼ੀਨ ਸਟੈਪ ਬਾਈ ਸਟੈਪ ਚੱਲੇ।
ਹਾਂਜੀ ਹਾਂਜੀ, ਵੀ ਮਤਲਬ ਜਿਵੇਂ ਹੱਥਾਂ ਨਾਲ ਝੋਨਾ ਲਾਇਆ ਹੁੰਦਾ ਐਵੇਂ ਲਾਵੇ।
ਹਾਂਜੀ ਹਾਂਜੀ, ਤੇ ਡੀ ਏ ਪੀ ਆ ਉਹ ਸਾਰੇ ਖੇਤ 'ਚ ਆਪਾਂ ਛੱਟਾ ਦੇ ਦਿੰਨੇ ਆ, ਤੇ ਉਹ ਗੱਟੇ ਦਾ ਰਿਜ਼ਲਟ ਆਪਾਂ ਨੂੰ ਮਿਲਦਾ ਨਹੀਂ ਪੂਰਾ।
ਜੀ ਜੀ,
ਇਹ ਵੀਹ ਤੋਂ ਪੱਚੀ ਕਿਲੋ ਡੀ ਏ ਪੀ ਪਵਾਉਣੇ ਆ ਅਸੀਂ ਨਾਲ, ਤੇ ਉਹ ਹਰੇਕ ਬੂਟੇ ਦੇ ਨਾਲ ਹੀ ਉਹਦਾ ਫਿਰ ਰਿਜ਼ਲਟ ਬੜਾ ਤਗੜਾ ਮਿਲਦਾ ਜੀ।
ਤੇ ਉਹ ਵੀ ਦਾਣੇ ਦਾਣੇ ਦੇ ਨਾਲ ਹੀ ਡਿੱਗੂਗਾ। ਠੀਕ ਆ, ਠੀਕ ਆ ਜੀ। ਇਹ ਇਹ ਇਹਦਾ ਕੀ ਕੀ ਪੇਟੈਂਟ ਆ?
ਤੇ ਇਹ ਜਿਹੜੀ ਆਪਣਾ ਸਟੈਪ ਵਿਧੀ ਆ, ਇਹ ਇਹ ਕੇਮ ਵਿਧੀ ਕੇਮ ਹੋ ਗਈ ਇੱਥੇ, ਇਹਦੇ ਨਾਲ ਇਹ ਆਪਣੀ ਚਿੜੀ ਇਹਨੂੰ ਚੱਲਦੀ ਆ, ਇੱਥੇ ਪਿੰਨ ਪੈ ਜਾਣੀ ਆ, ਇਹ ਥੱਲੋਂ ਇਹਨੂੰ ਖੋਲੇਗੀ,
ਜੀ ਜੀ ਜੀ, ਜੀ ਜੀ
ਐਵੇਂ ਚੱਲਣਾ ਇਹਨੇ,
ਮੈਂ ਸਮਝ ਗਿਆ ਵੀ ਮਤਲਬ ਇਹ ਕੀ ਕਰਦੀ ਆ, ਇਹਦੀ ਇੱਕ ਟਾਈਮਿੰਗ ਆ, ਜਦੋਂ ਇਹ ਚਾਰ ਪੰਜ ਦਾਣੇ ਇਕੱਠੇ ਹੋ ਜਾਂਦੇ ਇੱਕੋ ਥਾਂ ਤੇ ਬੀਜ ਕੇ ਤੇ ਫਿਰ ਬੰਦ ਹੋ ਜਾਂਦੀ ਆ।
ਉਦੋਂ ਇਹ ਇੱਕਦਮ ਛੱਡ ਦਿੰਦੀ ਆ। ਹਾਂਜੀ ਹਾਂਜੀ ਹਾਂਜੀ
ਮਤਲਬ ਇਹ ਇਸ ਕਰਕੇ ਇੱਥੇ ਖੁੱਲ ਗਈ ਬੀਜਤਾ, ਉਦੋਂ ਬਾਅਦ ਇੱਥੇ ਖੁੱਲ ਗਈ ਬੀਜਤਾ, ਉਦੋਂ ਬਾਅਦ ਇੱਥੇ ਖੁੱਲ ਗਈ ਬੀਜਤਾ, ਜਿਵੇਂ ਆਪਾਂ ਚੁੰਡੀਆਂ ਨਾਲ ਲਾਉਂਦੇ ਉਵੇਂ ਲਾਉਂਦੀ ਆ।
ਹਾਂਜੀ ਹਾਂਜੀ ਹਾਂਜੀ। ਇਹ ਜਿਹੜੀ ਚੁੰਡੀ ਵੀ ਲਾਊਗੇ ਤੇ ਦੂਰੀ ਵੀ ਫਾਰਮਰ ਦੇ ਖੇਤ ਮੁਤਾਬਕ ਅੱਠ ਅੱਠ ਇੰਚ ਤੇ ਚੁੰਡੀ ਲਾਉਣੀ ਹੈ, ਚਾਹੇ ਉਹ ਦਸ ਦਸ ਇੰਚ ਤੇ ਲਾਉਣਾ ਚਾਹੁੰਦਾ, ਚਾਹੇ ਉਹ ਬਾਰਾਂ ਤੇ ਲਾਉਣਾ ਚਾਹੁੰਦਾ, ਚਾਹੇ ਉਹ ਪੰਦਰਾਂ ਤੇ ਲਾਉਣਾ ਚਾਹੁੰਦਾ, ਉਹ ਗੇਅਰ ਚੇਂਜ ਹੋਊਗਾ ਇਸ ਗੇਅਰ ਤੋਂ।
ਅੱਛਾ, ਤਾਂ ਉਹ ਉਵੇਂ ਕਰੂਗੀ। ਜੀ
ਹੁਣ ਇੱਥੇ ਹੈਗਾ ਪੰਦਰਾਂ ਇੰਚ, ਇਹ ਨਾਲ ਦੇ ਗੇਅਰ 'ਚ ਆ ਜਾਣਾ ਇਹਨੇ ਆਪਣਾ ਬਾਰਾਂ ਇੰਚ, ਇੱਥੇ ਆ ਜਾਊਗਾ ਦਸ ਇੰਚ, ਪਹਿਲੇ 'ਚ ਆ ਜਾਊਗਾ ਜੀ ਅੱਠ ਇੰਚ।
ਜੀ ਅੱਛਾ ਜੀ, ਠੀਕ ਹੈ ਜੀ। ਜੀ
ਇਹ ਜਿੱਥੇ ਵੀ ਆਪਾਂ ਲਾਉਣਾ ਚਾਹੀਏ ਉਨੀ ਦੂਰੀ ਤੇ ਲਾਊਗੀ।
ਅੱਛਾ, ਮਤਲਬ ਆ ਐਸ ਗੇਅਰ ਤੋਂ ਆਪਾਂ ਜਿੰਨੇ ਇੰਚ ਤੇ ਇਹਨੂੰ ਹਿਲਾਈ ਜਾਵਾਂਗੇ ਉਨੇ ਇੰਚ ਤੇ ਇਹਦੀ ਸੈਟਿੰਗ ਆ ਜਿਹੜੀ ਉਹ ਚੇਂਜ ਹੋ ਜਾਊਗੀ।
ਹਾਂਜੀ ਹਾਂਜੀ। ਇਹਦੇ ਚਾਰ ਇਹਦੇ ਚਾਰ ਗੇਅਰ ਨੇ ਜੀ। ਪਹਿਲਾ ਇਹ ਗੇਅਰ ਅੱਠ ਇੰਚ ਤੋਂ ਸਟਾਰਟ ਹੈ ਜੀ।
ਹਾਂ, ਇੱਕ ਇੱਕ ਕੁਲਜੀਤ, ਜਿਹੜਾ ਆਪਾਂ ਨੂੰ ਪਿਛਲੀ ਵਾਰ ਜਦੋਂ ਆਪਾਂ ਵੀਡੀਓ ਕੀਤੀ ਆ ਤਾਂ ਸਾਨੂੰ ਇੱਕ ਕਿਸਾਨਾਂ ਦਾ ਇੱਕ ਸ਼ਿਕਵਾ ਸੀਗਾ ਕਿ ਉਹ ਜਿਹੜਾ ਟਾਇਰ ਆ ਉਹ ਲਤੜਦਾ
ਹਾਂਜੀ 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 ਹਾਂਜੀ। ਉਹਦੇ ਵਾਸਤੇ ਆਪਾਂ ਇਹ ਨਾ ਟੈਨ ਦੇ ਅੱਗੇ ਇੱਕ ਫਾਲਾ ਦੇਤਾ।
ਦਾ ਆ ਆ ਆ ਦੇਤਾ
ਹਾਂਜੀ ਹਾਂਜੀ। ਇਹ ਫਾਲਾ ਮਿੱਟੀ ਨੂੰ ਪੋਲੀ ਕਰੇਗਾ, ਜੇ ਲਾਉਣਾ ਤੇ ਨਾੜ ਇੱਕ ਨਾੜਾ ਇਹ ਖੁੱਲ ਜਾਣਾ।
ਜੀ। ਮਤਲਬ ਇਹ ਟਾਇਰ ਵਾਲੇ ਥਾਂ ਨੂੰ ਦੁਬਾਰਾ ਪੋਲਾ ਕਰੂਗਾ, ਪੋਲਾ ਕਰਕੇ ਉਸ ਤੋਂ ਬਾਅਦ ਉਹਨੂੰ ਮਗਰਲਾ ਰੂਲਾ ਪੱਧਰ ਕਰ ਦੂਗਾ।
ਹਾਂਜੀ ਹਾਂਜੀ ਹਾਂਜੀ। ਉਹਨੂੰ ਲੇਬਲ ਮਿਲ ਜਾਏਗਾ ਜੀ ਫਿਰ।
ਓਕੇ, ਜਿਹੜਾ ਆ ਮਗਰਲਾ ਆਪਣਾ ਰੂਲਾ ਏ, ਇਹ ਇਹ ਇਹਦੇ ਲੱਗਿਆ ਨਹੀਂ, ਇਹਦੇ ਆ ਲੱਗਿਆ ਹੋਇਆ।
ਇਹ ਤਿਆਰ ਹੈ। ਹਾਂਜੀ
ਹਾਂ, ਇਹਦੇ ਲੱਗਿਆ ਹੋਇਆ, ਇਹ ਇਹਨੂੰ ਫਿਰ ਉਵੇਂ ਹੀ ਪੱਧਰ ਕਰ ਦੂਗਾ,
ਹਾਂਜੀ ਹਾਂਜੀ। ਲੇਬਲ ਹੋ ਜਾਊਗਾ ਜੀ।
ਲੈਵਲ ਹੋ ਜਾਊਗਾ ਬਾਣ। ਤੇ ਜਿਹੜਾ ਆਹ ਮਤਲਬ ਇਧਰਲੇ ਪਾਸੇ ਆਹ ਲਾਤੇ ਆ, ਇਹ ਫਾਲਤੂ ਬੀਜ ਝਾੜਨ ਵਾਸਤੇ ਲਾਤੇ ਆ ਬੁਰਸ਼
ਹਾਂਜੀ ਹਾਂਜੀ। ਆ ਨਹੀਂ, ਅੱਗੇ ਆਪਾਂ ਦੂਜੇ ਲਾਉਂਦੇ ਸੀਗੇ, ਆਮ ਮਿਲਦੇ ਨਹੀਂ ਸੀ, ਹੁਣ ਆਪਾਂ ਤਿਆਰ ਕਰਵਾਏ ਨੇ।
ਜੀ।
ਇਹ ਉੱਪਰ ਇਹਦੇ ਨਾਲ ਘੁੰਮਦਾ ਪਲੇਟ ਦੇ ਨਾਲ, ਇਹ ਜਿਹੜਾ ਦਾਣਾ ਫਸਣਾ ਇਹਨੇ ਥੱਲੇ ਧੱਕ ਦੇਣਾ।
ਹਾਂ, ਇਹ ਘੁੰਮੂਗਾ। ਹਾਂ, ਗਰਾਰੀ ਨਹੀਂ ਫਸੂਗੀ।
ਹਾਂ, ਉਹ ਫਸੂਗਾ ਨਹੀਂਗਾ ਤੇ ਉਹਨੇ ਪ੍ਰੋਪਰ ਚੱਲੀ ਜਾਣਾ ਥੱਲੇ ਨੂੰ।
ਅੱਗੇ ਆਪਾਂ ਦੰਦਾਂ ਵਾਲੇ ਬੁਰਸ਼ ਲਾ ਦਿੰਦੇ ਸੀ।
ਹਾਂ, ਉਹ ਕਈ ਵਾਰ ਦੰਦਾਂ ਵਾਲਾ ਬੁਰਸ਼ ਉਹ ਵਾਪਸ ਡੇਗ ਲੈਂਦਾ ਸੀ, ਵਿੱਚ ਦੀ ਬਜਾਏ ਪਿੱਛੇ ਡਿੱਗ ਪੈਂਦਾ ਸੀ।
ਹੂੰ ਹੂੰ
ਹੁਣ ਇਹ ਸਿੱਧਾ ਵਿੱਚ ਜਾਏਗਾ, ਵਿੱਚ ਜਾਣ ਕਰਕੇ ਇਹਦੀ ਐਕੂਰੇਸੀ ਹੋਰ ਵੱਧ ਜਾਣੀ ਆ।
ਮੈਂ ਸਮਝ ਗਿਆ ਵੀ ਇਹ ਹੁਣ ਜਿੰਨੇ ਦਾਣੇ ਚੱਕੂਗਾ ਇਹਨੇ ਧੱਕ ਕੇ ਉਧਰ ਸੱਟ ਦੇਣੇ ਪਰਲੇ ਪਾਸੇ।
ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਪੇਟੈਂਟ ਆ, ਪੇਟੈਂਟ ਨੰਬਰ ਹੈ ਜੀ ਥੱਲੇ।
ਠੀਕ ਹੈ ਜੀ।
ਇੱਕ ਤਾਂ ਆਪਾਂ ਕਹਿ ਦਿੰਦੇ ਹਾਂ ਫਰਜ਼ੀ ਪੇਟੈਂਟ, ਇਹ ਓਰੀਜਨਲ ਪੇਟੈਂਟ ਨੰਬਰ ਆ, ਆਪਣੀ ਫਾਈਲ ਟੋਟਲ ਮਸ਼ੀਨ ਪੇਟੈਂਟ ਹੈ।
ਜੀ ਹਾਂ, ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਮੈਂ ਨਾ ਤੁਹਾਨੂੰ ਪੇਟੈਂਟ ਵਾਲੀ ਗੱਲ ਮੈਂ ਬਾਰ-ਬਾਰ ਪਤਾ ਕਿਉਂ ਕਰ ਰਿਹਾ, ਕਿਉਂਕਿ ਮੈਨੂੰ ਵੀ ਥੋੜੀ ਜਾਣਕਾਰੀ ਮਿਲੀ ਆ ਕਿ ਸ਼ਾਇਦ ਕੁਝ ਕੰਪਨੀਆਂ ਨੇ ਸੇਮ ਚੀਜ਼ ਨੂੰ ਕਾਪੀ ਕੀਤਾ ਕੀਤਾ ਨਾ, ਤੇ ਫਿਰ ਉਹਨਾਂ ਲਈ ਮਾੜਾ ਮੋਟਾ ਕੋਈ ਟੀਕਾ ਨਹੀਂ ਭੇਜਿਆ, ਕੋਈ ਥੱਪੜ?
ਹਾਂਜੀ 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 ਹਾਂਜੀ। ਕੀਤਾ ਕੀਤਾ ਕਈਆਂ ਨੇ ਕਾਪੀ। ਨਹੀਂ, ਕੱਲ ਕਰਿਆ ਹੋਇਆ ਜੀ।
ਹਾਂਜੀ
ਪਹਿਲੇ ਆਪਾਂ ਇਹਨਾਂ ਨੂੰ ਸਮਨ ਨੋਟਿਸ ਭੇਜਿਆ ਸੀ।
ਜੀ
ਨੋਟਿਸ ਤੋਂ ਬਾਅਦ ਇਹਨਾਂ ਨੇ ਮੰਨ ਲਓ ਕਈਆਂ ਕੰਪਨੀਆਂ ਨੇ ਕਹਿ ਕੇ ਲਿਖਤੀ ਰੂਪ 'ਚ ਭੇਜਿਆ ਵੀ ਅਸੀਂ ਤੁਹਾਡੇ ਨਾਲ ਦੀ ਮਸ਼ੀਨ ਸਟੈਪ ਵਾਲੀ ਨਹੀਂ ਬਣਾ ਰਹੇ, ਅਸੀਂ ਤਾਂ ਰੂਟੀਨ ਵਾਲੀ ਬਣਾ ਰਹੇ ਹਾਂ, ਪਰ ਉਹ ਬਣਾਈ ਸਟੈਪ ਵਾਲੀ ਜਾਂਦੇ ਨੇ।
ਜੀ ਜੀ ਠੀਕ ਹੈ ਜੀ, ਠੀਕ ਹੈ ਜੀ।
ਹੁਣ ਉਹਨਾਂ ਵਾਸਤੇ ਫਿਰ ਦੁਬਾਰਾ ਉਹ ਜਿਹੜੇ ਪਹਿਲਾਂ ਤਾਂ ਆਪਾਂ ਨੋਟਿਸ ਭੇਜ ਸਕਦੇ ਹਾਂ, ਅਗਲੇ ਨੂੰ ਇਤਲਾਹ ਦੇ ਸਕਦੇ ਹਾਂ ਵੀ ਨਾ ਕਰ।
ਜੀ। ਜੀ,
ਉਸ ਤੋਂ ਬਾਅਦ ਦਾ ਫਿਰ ਪ੍ਰੋਸੈਸ ਆ ਜਿਹੜਾ ਉਹ ਕੇਸ ਦਾ ਹੈ।
ਠੀਕ ਆ। ਪਹਿਲਾਂ ਉਹ ਫੰਬੇ ਨਾਲ ਆਏ ਡਾਕਟਰ ਵਾਂਗੂ ਮਾੜਾ ਮਾੜਾ ਆਏ, ਫਿਰ ਉਹ ਫਿਰ ਉਦੋਂ ਬਾਅਦ ਟੀਕਾ ਲਾ ਸਕਦੇ।
ਹਾਂਜੀ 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 ਹਾਂਜੀ
ਮਾੜਾ ਯਾਰ ਇਹਨੂੰ ਚਲਾ ਕੇ ਦਿਖਾ ਯਾਰ ਕੁਲਜੀਤ, ਹੁਣ ਇਹ ਤਾਂ ਜ਼ਿੰਮੇਵਾਰੀ ਬਥੇਰੀ ਲੈ ਲਈ, ਮੈਂ ਹੀ ਲੈ ਮੈਂ ਹੀ ਕਹੀ ਜਾਂਦਾ ਵੀ ਬਹੁਤ ਵਧੀਆ ਕਮਾਲ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਸੱਜਣੋ, ਆਪਣੇ ਕੋਲੇ ਅੱਜ ਜਦੋਂ ਬੀ ਬੀ ਸੀ ਤੇ ਆਏ ਹੋਏ ਸੀ ਨਾ, ਤੇ ਦੋ ਕਸਟਮਰ ਹੈ ਆਪਣੇ ਕੋਲੇ ਜਿਹੜੇ ਇਸ ਮਸ਼ੀਨ ਦੇ ਵਿੱਚ ਇੰਟਰਸਟਡ ਹੈ। ਆਪਾਂ ਇਹਨਾਂ ਨੂੰ ਚਲਾ ਕੇ ਵੀ ਦੇਖਦੇ ਹਾਂ, ਡੈਮੋ ਤੌਰ ਤੇ ਆਪਾਂ ਇਹਨੂੰ ਹੁਣ ਚਲਾ ਕੇ ਵੀ ਦੇਖਾਂਗੇ ਵੀ ਕਿਵੇਂ ਕੰਮ ਕਰਦੀ ਹੈ ਇਹ। ਬਾਈ ਜੀ ਹੁਣੀ ਇਹਨੂੰ ਦੂਸਰੀ ਵਾਰ ਖਰੀਦਣਾ ਆਇਆ, ਬਾਈ ਹੁਣੀ ਇਹਨੂੰ ਪਹਿਲੀ ਵਾਰ ਖਰੀਦਣਾ ਆਇਆ। ਪਹਿਲਾਂ ਆਪਾਂ ਦੂਸਰੀ ਵਾਰ ਵਾਲਿਆਂ ਤੋਂ ਰਿਵਿਊ ਲੈਂਦੇ ਆ। ਬਾਈ, ਪਹਿਲਾਂ ਇਹ ਮਸ਼ੀਨ ਵਰਤੀ ਹੋਈ ਹੈ
ਹਾਂਜੀ, ਪਹਿਲੇ ਸਾਲ ਮੰਨ ਲਿਓ ਥੋੜਾ ਮਾਡਲ ਅਲੱਗ ਸੀ ਤੇ ਉਹ ਦੇ ਕੇ ਤਾਂ ਅਸੀਂ ਨਇਆ ਮਾਡਲ ਲਿਆ।
ਜੀ? ਉਹ ਮਾਡਲ ਇਹਨਾਂ ਨੂੰ ਦੇਤਾ, ਵਿੱਚ ਕਟਾਤਾ।
ਨਹੀਂ, ਹਾਂ, ਨਹੀਂ, ਹੋਰ ਨੂੰ ਵੇਚਿਆ ਸੀ, ਹੋਰ ਨੂੰ ਵੇਚਤਾ ਸੀ।
ਅੱਛਾ, ਉਹ ਹੋਰ ਨੂੰ ਵੇਚਤਾ ਤੇ ਇਹ ਲੈ ਕੇ ਚੱਲੇ ਆ।
ਹਾਂ, ਇਹ ਲੈ ਕੇ ਚੱਲੇ।
ਨਹੀਂ, ਉਹ ਮਾੜਾ ਸੀ ਤਾਂ ਵੀ ਦੇਤਾ।
ਨਹੀਂ, ਥੋੜਾ ਫਰਕ ਪਾਤਾ ਜੀ ਇਹਨੇ।
ਕੀ ਫਰਕ ਪਾਤਾ ਇਹਨਾਂ ਨੇ?
ਆਹ ਇੱਕ ਤਾਂ ਪਲਾਸਟਿਕ ਦੇ ਕਰਤੇ ਥੱਲੇ ਹੁੱਡਾਂ ਵਾਲੇ ਹੈ ਨਾ, ਇਹ ਪਲਾਸਟਿਕ ਦੇ ਕਰਦੇ।
ਠੀਕ ਆ ਜੀ,
ਪਹਿਲਾਂ ਪੱਟੇ ਕੱਟਦੇ ਸੀ, ਹੁਣ ਉਹ ਇਹ ਨਹੀਂ ਕੱਟਦੇ।
ਠੀਕ ਆ ਜੀ,
ਆਹ ਪ੍ਰੋਬਲਮ ਹਟ ਗਈ, ਅਭੀ ਜ਼ੀਰੋ ਹੋ ਗਈ। ਤੇ ਇੱਕ ਆਹ ਚਿੜੀ ਜੀ ਆ ਕੱਸਦੀ ਸੀ, ਆਹ ਵੱਡੀ ਕਰਤੀ ਇਹਨਾਂ ਨੇ ਤੇ ਉਹ ਬੈਰਿੰਗਾਂ 'ਚ ਫਰਕ ਪਾਤੇ, ਉਹ ਅੱਗੇ ਰੁੱਲੇ ਦੇ।
ਠੀਕ ਆ ਜੀ, ਜੀ ਜੀ। ਅੱਛਾ, ਤੇ ਇੱਕ ਪਾਊਡਰ ਕੋਟਿੰਗ ਕਰਤੀ
ਹਾਂ, ਇੱਕ ਆ ਮੰਨ ਲਓ ਕੋਟੀ ਉਹ ਜਿਹੀ ਬੱਟੀ ਪੈਂਟ ਹੋ ਗਿਆ।
ਤੇ ਠੀਕ ਆ, ਤੇ ਇਸ ਕਰਕੇ ਤੁਸੀਂ ਇਹ ਮਸ਼ੀਨ ਉਹ ਵੇਚਤੀ, ਇਹ ਲੈ ਲਈ ਆ।
ਆ ਲੈ ਲਈ।
ਪਰ ਜਿਹੜੀ ਉਹ ਮਸ਼ੀਨ ਤਕਨੀਕੀ ਤੌਰ ਤੇ ਝੋਨਾ ਬੀਜਦੀ ਸੀ, ਉਹਦੀ ਬਿਜਾਈ ਕਿਵੇਂ ਸੀ?
ਹਾਂਜੀ, ਬਹੁਤ ਚੰਗੀ ਜੀ।
ਕਿੰਨੇ ਕਿੱਲੇ ਬੀਜੇ ਸੀ ਪਿਛਲੀ ਵਾਰ?
ਪਹਿਲੇ ਸਾਲ ਅਸੀਂ ਦੋ ਕਿੱਲੇ ਬੀਜੇ ਸੀ, ਪਿਛਲੇ ਸਾਲ ਆਪਣੇ ਕੋਲ ਵੀਹ ਕਿੱਲੇ ਪੈਲੀ ਹੈ, ਵੀਹ ਦੇ ਵੀਹ ਬੀਜੀ ਹੈ।
ਜੀ ਜੀ ਜੀ। ਤੇ ਵੀਹ ਦੇ ਵੀਹ ਉਹਦੇ ਨਹੀਂ ਬੀਜੇ, ਨਜ਼ਾਰਾ ਆ ਗਿਆ।
ਹਾਂਜੀ, ਹਾਂ, ਬੜੀਆ ਜੀ ਇੱਕਦਮ।
ਖਰਾਬ ਖਰੂਬ ਤਾਂ ਨਹੀਂ ਹੋਇਆ ਝੋਨਾ?
ਨਾ ਨਾ ਨਾ, ਬਿਲਕੁਲ ਹੀ ਨਹੀਂ।
ਹੁਣ ਤਾਂ ਤੁਸੀਂ ਕੱਖਾਂ ਨੂੰ ਵੀ ਕਾਬੂ ਕਰਨਾ ਸਿੱਖ ਗਏ ਜਾਣੀ ਦਾ ਮਤਲਬ।
ਹਾਂਜੀ ਹਾਂਜੀ।
ਇਸ ਵਾਰ ਤਾਂ ਕਰਕੇ ਐਤਕੀ ਕਿਰਾਏ ਤੇ ਬੀਜੋਗੇ?
ਹਾਂ, ਕਿਰਾਏ ਤੇ ਵੀ ਬੀਜਾਂਗੇ, ਆਪਦੀ ਵੀ ਬੀਜਣੀ ਹੈ ਕਿਰਾਏ ਤੇ।
ਅੱਛਾ, ਆਪਦੀ ਬੀਜੋਗੇ, ਕਿਰਾਏ ਤੇ ਬੀਜੋਗੇ?
ਹਾਂ, ਕਿਰਾਏ ਤੇ ਵੀ।
ਕਿਹੜਾ ਪਿੰਡ ਆ ਤੁਹਾਡਾ?
ਆਪਣਾ ਸੋਤਰ ਬੱਟੂ ਜੀ, ਫਤਿਹਾਬਾਦ ਜ਼ਿਲ੍ਹੇ 'ਚ, ਹਰਿਆਣੇ 'ਚ।
ਸੋਤਰ ਵੱਟੂ, ਹਰਿਆਣਾ, ਫਤਿਹਾਬਾਦ ਜ਼ਿਲ੍ਹੇ ਜ਼ਿਲ੍ਹੇ 'ਚ।
ਹਾਂ, ਫਤਿਹਾਬਾਦ ਜ਼ਿਲ੍ਹੇ 'ਚ।
ਫਤਿਹਾਬਾਦ ਜ਼ਿਲ੍ਹੇ ਵਾਲੇ ਸੋਤਰ ਵੱਟੂ ਵਾਲੇ ਜਿਹੜੇ ਬਾਈ ਆ, ਉਹ ਤੁਹਾਡਾ ਨਾਂ ਕੀ ਆ?
ਰਮੇਸ਼ ਜੀ, ਰਮੇਸ਼।
ਹਾਂਜੀ, ਰਮੇਸ਼। ਰਮੇਸ਼ ਨੂੰ ਫੋਨ ਕਰ ਲਿਓ ਜਿਨ੍ਹਾਂ ਨੇ ਕਿਰਾਏ ਤੇ ਬਿਜਾਉਣਾ ਹੋਇਆ, ਹਨਾ ਬਾਈ?
ਹਾਂਜੀ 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 ਹਾਂਜੀ।
ਐਵੇਂ ਹੀ ਨਾ ਗੱਲਬਾਤ ਆ। ਆਹ ਬੰਦਿਆਂ ਨੂੰ ਪੁੱਛਦੇ ਆ, ਇਹ ਮੇਰੀ ਵੀਡੀਓ ਦੇਖ ਕੇ ਆਏ ਆ। ਤੁਸੀਂ ਮੇਰੀ ਵੀਡੀਓ ਦੇਖ ਕੇ ਆਏ ਆ?
ਹਾਂਜੀ ਹਾਂਜੀ।
ਤੁਹਾਨੂੰ ਬਾਈ ਇਹਦੇ ਵਿੱਚ ਕੀ ਖਾਸ ਲੱਗਿਆ? ਕਿਹੜੀ ਵੀਡੀਓ ਦੇ ਵਿੱਚ ਕਿਹੜੀ ਗੱਲ ਆ ਜਿਹੜੀ ਤੁਹਾਨੂੰ ਖਿੱਚ ਕੇ ਲਿਆਈ ਵੀ ਆਹ ਮਸ਼ੀਨ ਸਾਨੂੰ ਲੈਣੀ ਚਾਹੀਦੀ ਹੈ
ਕੁਛ ਚਿਰ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਇਹ ਮਸ਼ੀਨ ਦੀ,
ਜੀ? ਵੀ ਇਹ ਟੱਪਿਆਂ 'ਚ ਬੀਜਦੀ ਹੈ, ਚੁੰਡੀਆਂ ਨਾਲ ਲਾਉਂਦੀ ਆ।
ਵੀ ਇਹ ਮੰਨ ਲਓ ਵੀ ਜਿਵੇਂ ਚੁੰਡੀਆਂ ਜਿਵੇਂ ਆਪਾਂ ਲਾਉਣੇ ਆ, ਉਹੀ ਸਿਸਟਮ ਹੈ ਇਹਦਾ ਲਾਉਣ ਦਾ।
ਹਾਂ ਹਾਂ
ਵੀ ਝੋਨਾ ਜਦੋਂ ਮੰਨ ਲਓ ਮੰਨ ਲਓ ਪੰਦਰਾਂ ਵੀਹ ਦਿਨਾਂ ਦਾ ਹੋ ਜਾਂਦਾ, ਮਹੀਨੇ ਦਾ, ਉਹ ਤਾਂ ਬਹੁਤ ਸੋਹਣਾ ਲੱਗਦਾ ਲੱਗਾ ਝੋਨਾ।
ਹਾਂ
ਬਾਕੀ ਕੋਈ ਬਹੁਤ ਵਧੀਆ ਲੱਗਿਆ ਸਾਨੂੰ ਤਾਂ ਵੇਖ ਕੇ ਇਹ ਮਸ਼ੀਨ।
ਹੂੰ। ਮੈਂ ਤੁਹਾਨੂੰ ਇੱਕ ਹੋਰ ਗੁਣ ਦੱਸਾਂ। ਮੈਂ ਤੇ ਬਾਈ ਕੁਲਜੀਤ ਅਸੀਂ ਨਾ ਸਾਰਾ ਪੰਜਾਬ ਹਰਿਆਣਾ ਤਕਰੀਬਨ ਘੁੰਮੇ ਜਿੱਥੇ ਇਹ ਮਸ਼ੀਨ ਨੇ ਲਾਇਆ ਸੀ।
ਹਾਂਜੀ ਹਾਂਜੀ।
ਇਹ ਮਸ਼ੀਨ ਨਾਲ ਲਾਏ ਵੇ ਖਾਸ ਤੌਰ ਤੇ ਬਾਸਪਤੀ ਝੋਨੇ ਨੂੰ ਬਿਮਾਰੀ ਨਹੀਂ ਪੈਂਦੀ।
ਹਾਂਜੀ, ਆਹ ਝੰਡਾ ਨਹੀਂ ਕੱਢਦਾ ਜੀ ਇਹਦੇ ਨਾਲ, ਜਿਹੜਾ ਝੰਡਾ ਪੱਤਾ ਕੱਢਦਾ ਉਹ।
ਹਾਂ, ਜਿਹੜਾ ਉਹ ਝੰਡਾ ਰੋਗ ਪੈਂਦਾ ਨਾ ਉਹਨੂੰ, ਟੂਸਾ ਟੁੱਟਦਾ ਮੱਚਦਾ ਉਹਦਾ, ਉਹ ਰੋਗ ਨਹੀਂ ਆਉਂਦਾ ਇਹਦੇ ਵਾਲੀ, ਇਹਦੇ ਨਾਲ ਬਿਜਾਈ ਨਾਲ।
ਹਾਂ ਹਾਂਜੀ ਹਾਂ, ਉਹ ਬਿਮਾਰੀ ਨਹੀਂ ਆਉਂਦੀ ਬੀਜੇ ਬੀਜੇ ਵਾਲੇ ਨਾਲ ਜੀ। ਹਾਂ, ਨਹੀਂ ਆਉਂਦਾ।
ਠੀਕ ਹੈ ਕਿ ਨਹੀਂ?
ਹਾਂਜੀ,
ਇਹਦੀ ਸਾਰੇ ਪਾਸਿਆਂ ਤੋਂ ਹਵਾ ਪੈਂਦੀ ਕਰਕੇ ਉੱਲੀ ਨਹੀਂ ਪੈਂਦੀ, ਉੱਲੀ ਨਹੀਂ ਪੈਂਦੀ ਝੋਨੇ ਨੂੰ।
ਉੱਲੀ ਵੀ ਨਹੀਂ ਪੈਂਦੀ। ਬਾਕੀ ਪਾਣੀ ਦੀ ਬਚਤ ਹੈ, ਬਾਣ ਵੀ ਬਚਦਾ ਜੀ।
ਬਾਕੀ ਲੱਗਦਾ ਵੀ ਬਾਗ ਵਾਂਗੂ ਹੀ ਝੋਨਾ।
ਹਾਂ, ਜਿੱਧਰੋਂ ਮਰਜ਼ੀ ਖੜ੍ਹ ਜਾਓ, ਲੈਣੇ ਹੀ ਦੇਣੀਆਂ ਸਾਰੇ ਜੀ।
ਹਾਂ, ਬਾਗ ਵਾਂਗੂ ਲੱਗਦਾ। ਹਾਂ, ਮਤਲਬ ਮੈਂ ਇੰਨਾ ਇੰਟਰਸਟਡ ਆ, ਮੈਂ ਤਾਂ ਆਪ ਤਿੰਨ ਚਾਰ ਕਿੱਲੇ ਬੀਜਣੇ ਚਾਹੁੰਦਾ ਇਹਦੇ ਨਾਲ।
ਹਾਂਜੀ,
ਮੈਂ ਬਾਈ ਕੁਲਜੀਤ ਨਾਲ ਗੱਲ ਕੀਤੀ ਹੈ ਤੇ ਇਹ ਕਹਿੰਦੇ ਵੀ ਵਾਹਣ ਤਿਆਰ ਕਰ ਲਈ, ਮੈਨੂੰ ਦੱਸ ਦੀ, ਅਸੀਂ ਬੀਜਾਂਗੇ।
ਅਸੀਂ ਹਜੇ ਮਸ਼ੀਨ ਲੈ ਕੇ ਜਾਣੀ ਅੱਜ।
ਜੀ
ਅਸੀਂ ਦਸ ਕਿੱਲੇ ਥਾਂ ਤਾਂ ਆਪਦਾ ਬੀਜਣਾ ਅਤੇ ਸਾਡੇ ਕੋਲ ਸੌ ਸਵਾ ਸੌ ਕਿੱਲਾ ਮੰਨ ਲਓ ਵੀ ਕਿਰਾਏ 'ਤੇ ਬੀਜਣ ਨੂੰ ਬੰਦਿਆਂ ਨੇ ਸਾਨੂੰ ਬੁੱਕ ਪਿਆ।
ਜੀ, ਬੁੱਕ ਪਿਆ।
ਹਾਲੇ ਮਸ਼ੀਨ ਘਰੇ ਗਈ ਨਹੀਂ ਹਜੇ।
ਮੈਂ ਜਿਹੜੇ ਕਿਹੜਾ ਪਿੰਡ ਆ ਬਾਈ ਦਾ?
ਪਿੰਡ ਬਾਜਕਾ ਜੀ ਆਪਣਾ, ਬਾਦਲ ਦੇ ਨਾਲ ਰਹਿ ਜਾਂਦਾ ਬਠਿੰਡੇ ਜ਼ਿਲ੍ਹੇ 'ਚ।
ਬਾਦਲ ਪਿੰਡ ਦੇ ਨਾਲ ਰਹਿ ਜਾਂਦਾ ਬਾਜਕਾ ਪਿੰਡ। ਬਾਈ ਤੇਰਾ ਨਾਂ ਕੀ ਹੈ?
ਹਰਵੰਸ ਸਿੰਘ ਹੈ ਜੀ ਮੇਰਾ ਨਾਮ।
ਹਰਬੰਸ ਬਾਈ ਦਾ ਨਾਂ ਹੈ। ਬਾਜਕੇ ਪਿੰਡ ਵਾਲੇ, ਉਹ ਬਾਈ ਤੋਂ ਬਜਾ ਕੇ ਦੇਖਿਓ ਕਿੱਲਾ, ਅੱਧਾ ਕਿੱਲਾ, ਦੋ ਕਿੱਲੇ, ਤੁਸੀਂ ਆਨੰਦ ਆ ਜਾਊਗਾ ਯਾਰ ਤੁਹਾਨੂੰ। ਜਦੋਂ ਝੋਨਾ ਹਰਾ ਹੋਇਆ ਨਾ, ਤੁਸੀਂ ਕਹੋਗੇ ਵੀ ਹਾਂ ਯਾਰ ਚੀਜ਼ ਬਣ ਗਈ ਆ।
ਹਾਂਜੀ ਹਾਂਜੀ, ਨਹੀਂ ਸਹੀ ਹੈ ਜੀ,
ਠੀਕ ਆ ਨਾ? ਤੇ ਇਹਦੀ ਸਭ ਤੋਂ ਮੈਨੂੰ ਖਾਸ ਗੱਲ ਇਹ ਲੱਗੀ ਵੀ ਇਹਦੀ ਜਾਨ ਸੌਖੀ ਆਵਾਂ ਵੀ ਇਹ ਸੁੱਕੇ 'ਚ ਬਿਜਾਈ ਕਰ ਦਿੰਦੀ ਹੈ, ਤੇ ਸੁੱਕੇ 'ਚ ਬਿਜਾਈ ਕਰਕੇ ਆਮ ਗਿੱਲ ਬੱਤਰ ਵਾਲੇ 'ਚ ਨਾ ਸੂਤ ਨਹੀਂ ਆਇਆ ਕਹਾਣੀ।
ਸੁੱਕੇ 'ਚ ਵੀ ਹੈ। ਹਾਂਜੀ ਹਾਂਜੀ,
ਗਿੱਲ ਬੱਤਰ ਵਾਲੇ ਦੇ ਵਿੱਚ ਕਿਸਾਨ ਅੱਕ ਕੇ ਹਟ ਗਏ।
ਤਾਂ ਹੀ ਥੋੜ੍ਹਾ ਜਿਹਾ ਅੱਕ ਅੱਕ ਕੇ ਦੁਬਾਰਾ ਛੱਡ ਗਏ ਸੀ ਉਹਨੂੰ ਜੀ।
ਠੀਕ ਆ ਕਿ ਨਹੀਂ? ਇਹ ਲਾਉਂਦੀ ਆ ਚੁੰਡੀਆਂ ਨਾਲ, ਜਿਵੇਂ ਚੁੰਡੀ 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 ਹਰਾ ਹੋਇਆ ਵਾ, ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਝੋਨਾ, ਐਵੇਂ ਹਰਾ ਹੋ ਜੂ, ਵੱਡਾ ਹੋ ਜੂ, ਵੱਢਿਆ ਜਾਊ।
ਹਾਂਜੀ
ਵੱਡੇ ਵੇ ਦੇ ਕਰਚੇ ਵੀ ਤੁਹਾਨੂੰ ਦੱਸਣਗੇ ਵੀ ਕਿਸੇ ਸਚਿਆਰੇ ਬੰਦੇ ਨੇ ਲਾਇਆ।
ਹਾਂ, ਨਹੀਂ ਸਹੀ ਹੈ ਜੀ।
ਬਹੁਤ ਕਮਾਲ ਮਸ਼ੀਨ ਆ, ਬਹੁਤ ਕਮਾਲ ਮਸ਼ੀਨ ਆ। ਜੇ ਆਪਾਂ ਅਗਲੀ ਪੀੜ੍ਹੀ ਨੂੰ ਪਾਣੀ ਦੇ ਕੇ ਜਾਣਾ ਤਾਂ ਇਹੋ ਜਿਹੀਆਂ ਮਸ਼ੀਨਾਂ ਨੂੰ ਸਾਨੂੰ
ਪਾਣੀ ਦੀ ਬਚਤ ਹੈ। ਬਾਣ ਜਦੋਂ ਕੱਦੂ ਕਰ ਦਿੰਦਾ ਜੀ, ਬਹੁਤ ਟਾਈਟ ਹੋ ਜਾਂਦਾ ਬਾਣ, ਪੱਥਰ ਬਣ ਜਾਂਦਾ। ਜਦੋਂ ਇਹ ਬੀਜ ਦਿੰਦੇ ਹਾਂ ਬਾਣ ਪਹਿਲਾਂ ਤਾਂ ਬਹੁਤ ਵਧੀਆ ਰਹਿੰਦਾ ਜੀ ਆਪਣਾ, ਬਾਣ ਦੀ ਸਿਹਤ ਬਹੁਤ ਵਧੀਆ ਰਹਿੰਦੀ ਜ਼ਮੀਨ ਦੀ।
ਹੂੰ ਹੂੰ ਤੇ ਜੇ ਤੁਸੀਂ ਮਤਲਬ ਇਹ ਇਹ ਮਸ਼ੀਨ ਬੁੱਕ ਕਰਨੀ ਚਾਹੁੰਦੇ ਤਾਂ ਹੁਣੇ ਹੀ ਫੋਨ ਚੱਕੋ, ਹੁਣੇ ਹੀ ਘੁਮਾਓ, ਤਾਂ ਤੁਹਾਨੂੰ ਟਾਈਮ ਨਾਲ ਮਸ਼ੀਨ ਮਿਲੂਗੀ। ਇਸ ਵਕਤ ਬੀ ਬੀ ਸੀ ਦੀ ਇਹ ਮਸ਼ੀਨ ਆ ਜਿਹੜੀ, ਉਹ ਮੋਸਟ ਟ੍ਰੈਂਡਿੰਗ ਦੇ ਵਿੱਚ ਵਿਕਣ ਵਾਲਾ ਸੰਦ ਬਣ ਚੁੱਕਿਆ ਸੱਜਣੋ, ਕਿਸਾਨਾਂ ਦੀ ਪਹਿਲੀ ਪਸੰਦ ਬਣ ਚੁੱਕੀ ਆ। ਮਾਲਕ ਦੀ ਕਿਰਪਾ। ਅਗਲੇ ਸੀਜ਼ਨ ਵਾਸਤੇ ਵੀ ਲੋਕ ਮਤਲਬ ਜਿਹੜੀਆਂ ਇਹ ਸੀਜ਼ਨ ਤੋਂ ਬੁਕਿੰਗਾਂ ਹਟ ਜਾਣਗੀਆਂ ਤਾਂ ਬਣਨੋਂ ਨਹੀਂ ਹਟਣਗੀਆਂ ਮਸ਼ੀਨਾਂ, ਲੋਕ ਅਗਲੇ ਸੀਜ਼ਨ ਲਈ ਮਤਲਬ ਇਸ ਤੋਂ ਕਰ ਰਹੇ ਆ। ਪਰ ਇੱਕ ਤੁਹਾਨੂੰ ਗੱਲ ਦੱਸਦਾ, ਇਹ ਸੀਜ਼ਨ ਇਹ ਇਕੱਲੀ ਝੋਨਾ ਨਹੀਂ ਬੀਜਦੀ, ਲੋਕ ਇਹਦੇ ਨਾਲ ਹੋਰ ਵੀ ਫਸਲਾਂ ਬੀਜ ਰਹੇ ਆ। ਲੋਕ ਚੁੰਡੀਆਂ ਨਾਲ ਲਾਉਂਦੀ ਕਰਕੇ ਲੋਕ ਕਣਕ ਤੱਕ ਵੀ ਬੀਜ ਰਹੇ ਇਹਦੇ ਨਾਲ। ਜਿਹੜਾ ਬੀਜ ਥੋੜਾ ਦਸ ਕਿਲੋ ਬੀਜ ਹੀ ਪਾਉਣਾ ਹੁੰਦਾ ਕਿੱਲੇ 'ਚ, ਤਾਂ ਲੋਕ ਚੁੰਡੀ ਵਾਂਗੂ ਚੁੰਡੀਆਂ ਨਾਲ ਬੀਜ ਦਿੰਦੀ ਕਰਕੇ ਕਣਕ ਤੱਕ ਵੀ ਬੀਜੀ ਜਾਂਦੇ ਆ ਲੋਕ ਇਹਦੇ ਨਾਲ। ਬਹੁਤ ਕਮਾਲ ਦਾ ਸੰਦ ਆ। ਤੁਸੀਂ ਇਹਨੂੰ ਚੱਲਦੇ ਦੀ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ ਤੇ ਅਸੀਂ ਹੁਣੇ ਇਹਨੂੰ ਚਲਾ ਕੇ ਵੇਖਦੇ ਵੀ ਆ ਸੱਜਣੋ। ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਤਾਂ ਬੀ ਬੀ ਸੀ ਐਗਰੋ ਦੇ ਨੰਬਰ ਸਕਰੀਨ ਤੇ ਆ, ਡਾਇਲ ਕਰ ਲਓ।